ਤੁਸੀਂ ਵੀ ਮੇਰੇ ਕੋਲੋਂ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ। ਘੈਂਟ ਤੋਂ ਘੈਂਟ ਡਿਜ਼ਾਈਨ, ਸੋਹਣੇ ਤੋਂ ਸੋਹਣੇ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਸਿਲਾਈ ਕਰਵਾਉਣ ਲਈ, ਸਿਲਾਈ ਸਿੱਖਣ ਲਈ, ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰਵਾਉਣ ਲਈ ਸੰਪਰਕ ਕਰੋ ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 8567857006, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਦੱਸਿਓ ਜਰੂਰ ਵੀ ਕਿਵੇਂ ਦਾ ਲੱਗਿਆ ਇਹ ਸੂਟ ਤਿਆਰ ਕੀਤਾ ਹੋਇਆ। ਬਹੁਤ ਮਿਹਨਤ ਦੇ ਨਾਲ ਤਿਆਰ ਕੀਤਾ ਜੀ ਮੈਂ ਇਹ ਵਾਲਾ ਸੂਟ। ਤੁਸੀਂ ਆਪਣੀ ਪਸੰਦ ਦਾ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ ਜਾਂ ਫਿਰ ਮੈਂ ਖੁਦ ਆਪਣੀ ਪਸੰਦ ਦਾ ਵੀ ਡਿਜ਼ਾਈਨ ਤਿਆਰ ਕਰ ਦਿੰਦੀ ਹਾਂ। ਤੇ ਤੁਸੀਂ ਘਰ ਬੈਠੇ ਵੀ ਸਿਲਾਈ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਨਹੀਂ ਲੱਗ ਰਿਹਾ ਕੱਪੜੇ ਫੜਾ ਕੇ ਜਾਣ ਦਾ, ਘਰ ਦੂਰ ਲੱਗ ਰਿਹਾ ਹੈ, ਕੋਈ ਵੀ ਰੀਜ਼ਨ ਆ, ਬਿਜ਼ੀ ਸ਼ਡਿਊਲ ਆ, ਤਾਂ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਜੀ ਹੈਗੀ। ਤੁਸੀਂ ਮੈਨੂੰ ਫੋਨ ਕਰੋ, ਮੈਸੇਜ ਕਰੋ, ਤਾਂ ਸਰਹਿੰਦ ਸ਼ਹਿਰ ਦੇ ਵਿੱਚ, ਪੁਰਾਣੀ ਸਰਹਿੰਦ, ਨਵੀਂ ਸਰਹਿੰਦ ਜਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜਿੰਨਾ ਕੁ ਵੀ ਮੇਰੇ ਤੋਂ ਪੋਸੀਬਲ ਹੋ ਸਕਿਆ ਉੱਥੋਂ ਤੱਕ ਆ ਕੇ ਮੈਂ ਖੁਦ ਤੁਹਾਡੇ ਕੱਪੜੇ ਫੜ ਕੇ ਲੈ ਜਾਵਾਂਗੀ। ਉਸ ਤੋਂ ਬਾਅਦ ਸਿਲਾਈ ਕਰਨ ਤੋਂ ਬਾਅਦ ਫਿਰ ਮੈਂ ਤੁਹਾਨੂੰ ਕੱਪੜੇ ਵਾਪਸ ਫੜਾ ਕੇ ਵੀ ਜਾਵਾਂਗੀ। ਠੀਕ ਹੈ ਜੀ, ਤਾਂ ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਇਹ ਸੂਟ ਤਿਆਰ ਕੀਤਾ ਹੋਇਆ। ਤੇ ਸਿਲਾਈ ਕਰਵਾਉਣ ਲਈ ਤੇ ਸਿਲਾਈ ਸਿੱਖਣ ਲਈ ਸੰਪਰਕ ਕਰੋ ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 85678557।